ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਅੱਜ ਆਪਾਂ ਚੱਲੇ ਆ ਬਾਈ ਜੀ ਚਾਂਦਪੁਰੇ, ਆਪਣੇ ਨਾਲ ਸ਼ੇਰਜੀਤ ਗਰੇਵਾਲ ਹੈ।
ਕਿਉਂਕਿ ਬਾਈ ਜੀ, ਪੀਣ ਲਈ ਪਾਣੀ ਸਭ ਨੂੰ ਚਾਹੀਦਾ ਹੈ, ਪਰ ਹੜ੍ਹਾਂ ਦਾ ਪਾਣੀ ਦੀ ਮਾਰ ਝੱਲਣ ਲਈ ਇਕੱਲਾ ਪੰਜਾਬ ਹੀ ਹੈ। ਆਪਾਂ ਚਾਂਦਪੁਰੇ ਗਏ ਸੀ, ਉੱਥੇ ਪ੍ਰਸ਼ਾਸਨ ਆਇਆ ਸੀ ਹਰਿਆਣੇ ਤੇ ਪੰਜਾਬ ਦਾ। ਹਰਿਆਣੇ ਵਾਲੇ ਮਿੱਟੀ ਪਾਉਣ ਤੋਂ ਰੋਕ ਰਹੇ ਸੀ। ਤੁਹਾਨੂੰ ਦਿਖਾਉਂਦੇ ਆਂਗੇ ਅੱਜ ਦੀ ਅਪਡੇਟ ਆਪਾਂ ਵੀ ਕਿਉਂ ਰੋਕ ਰਹੇ ਸੀਗੇ। ਵੀਡੀਓ 'ਚ ਦੱਸਾਂਗੇ ਤੁਹਾਨੂੰ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਲਓ ਜੀ ਬਾਈ ਜੀ, ਇਹ ਦੇਖੋ, ਇਹ ਚਾਂਦਪੁਰ ਵਾਲਾ ਬੰਨ੍ਹ ਹੈ ਜਿਹੜਾ ਪਿਛਲੀ ਵਾਰੀ ਟੁੱਟ ਗਿਆ ਸੀ 2023 ਚ। ਇਸ ਬੰਨ੍ਹ ਤੇ ਮਿੱਟੀ ਪਾਉਣ ਲੱਗ ਰਹੇ ਨੇਗੇ। ਲੱਗੇ ਤਾਂ ਬਾਈ 5-4 ਦਿਨ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ, ਪਰ ਅੱਜ ਵੀ ਲੱਗ ਰਹੇ ਸੀ। ਅੱਜ ਸਾਰੇ ਆਏ ਸੀਗੇ, ਤੁਹਾਨੂੰ ਦਿਖਾਉਣੇ ਆਂਗੇ ਅੱਗੇ। ਇਹ ਦੇਖੋ ਬਾਈ, ਆਹ ਦੇਖੋ ਬਾਈ, ਟਰੈਕਟਰ ਆਏ ਹੋਏ ਆਪੋ ਆਪਣੇ ਪਿੰਡਾਂ ਤੋਂ। ਇਹ ਮਿੱਟੀ ਦੀਆਂ ਟਰਾਲੀਆਂ ਭਰ ਕੇ ਲੈ ਕੇ ਆਏ ਸੀਗੇ, ਪਰ ਹੁਣ ਕਹਿੰਦੇ ਵੀ ਹਰਿਆਣਾ ਸਰਕਾਰ ਦੇ ਬੰਦੇ ਆਏ ਸੀ ਇੱਥੇ, ਹਰਿਆਣਾ ਪ੍ਰਸ਼ਾਸਨ, ਉਹ ਕਹਿੰਦੇ ਮਿੱਟੀ ਨਹੀਂ ਪਾਣੀ ਹੈਗੀ, ਵੀ ਕਹਿੰਦੇ ਤੁਸੀਂ ਉੱਚਾ ਕਰ ਰਹੇ ਹੋ ਬੰਨ੍ਹ। ਬਈ ਇਹ ਵੀ ਨਹੀਂ ਚਾਹੁੰਦੇ ਹੈਗੇ ਵੀ ਬੰਨ੍ਹ ਲੱਗੇ ਇੱਥੇ, ਇਹ ਵੀ ਪੰਜਾਬ ਨੂੰ ਡੁਬੋ ਕੇ ਰਾਜੀ ਨੇਗੇ। ਇਹ ਦੇਖੋ ਬਈ, ਤੁਹਾਨੂੰ ਦਿਖਾਵਾਂਗੇ ਜਿੱਥੇ ਪਿਛਲੀ ਵਾਰੀ ਬੰਨ੍ਹ ਟੁੱਟਿਆ ਸੀਗਾ। ਬਹੁਤ ਸੰਗਤ ਆਈ ਹੈ ਬਈ, ਮਾਨਸਾ ਜ਼ਿਲ੍ਹੇ ਦੇ ਜਿਹੜੇ ਜਿਹੜੇ ਪਿੰਡਾਂ 'ਚ ਮਾਰ ਪੈਂਦੀ ਹੈ, ਸਾਰੇ ਪਿੰਡ ਆਏ ਨੇ ਇੱਥੇ। ਇੱਥੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਬੰਨ੍ਹ ਜਿੱਥੋਂ ਟੁੱਟਿਆ ਸੀਗਾ, ਹੁਣ ਪੱਕਾ ਕਰਨ ਲੱਗ ਰਹੇ ਨੇ। ਇਹ ਦੇਖੋ, ਪੋਕਲੈਨ ਤੇ JCB machine ਖੜਾ ਰੱਖੀ ਹੈਗੀ ਇੱਥੇ। ਬਾਬਾ ਜੀ ਅੱਜ ਫੇਰ ਲੰਗਰ ਲੈ ਕੇ ਆਏ ਨੇ, ਸੇਵਾ ਕਰਨ ਲੱਗ ਰਹੇ ਨੇ ਇੱਥੇ। ਇਹ ਦੇਖ ਲਓ ਬਾਈ, ਅੱਜ ਬਹੁਤ ਸੰਗਤ ਆ ਰਹੀ ਹੈਗੀ। ਇੱਥੇ ਚਾਹ ਪਾਣੀ ਦਾ ਪ੍ਰਬੰਧ ਹੈ, ਪ੍ਰਸ਼ਾਸਨ ਹਲੇ ਵੀ ਖੜ੍ਹਾ ਹੈਗਾ ਉੱਥੇ। ਬਈ ਇੱਥੇ ਟੁੱਟਿਆ ਸੀ 2023 ਚ ਬੰਨ੍ਹ। ਇਹ ਦੇਖੋ, ਹੁਣ ਇਹ ਪੱਕਾ ਕਰਨ ਲੱਗ ਰਹੇ ਨੇਗੇ ਬੋਰੀਆਂ ਲਾ ਲਾ ਕੇ। ਉਹ ਦੇਖੋ, ਇਹ ਏਰੀਆ ਉਹ ਜਦੋਂ 2023 ਚ ਟੁੱਟਿਆ ਸੀਗਾ ਬੰਨ੍ਹ, ਦੇਖ ਸਕਦੇ ਹੋ ਤੁਸੀਂ। ਉਹ ਦੂਰ ਤੱਕ ਖੜ੍ਹੇ ਨੇਗੇ ਸਾਰੇ ਸੇਵਾਦਾਰ ਭਰਾ। ਮਾਨਸਾ ਏਰੀਏ ਦੇ ਜਿੰਨੇ ਪਿੰਡ ਡੁੱਬਦੇ ਨੇ ਬਾਈ ਇਹਦੇ ਨਾਲ, ਉਹ ਸਾਰੇ ਪਿੰਡਾਂ ਚੋਂ ਆਏ ਨੇ ਇੱਧਰ ਬੋਹਾ ਤੋਂ ਅੱਗੇ ਤੱਕ ਦੇ। ਆਹ ਦੇਖੋ ਬਾਈ, ਬੋਰੀਆਂ ਲੱਗ ਰਹੇ ਨੇਗੇ ਭਰਨ। ਹਰਿਆਣੇ ਦਾ ਪ੍ਰਸ਼ਾਸਨ ਆਇਆ ਸੀਗਾ, ਕਹਿੰਦੇ ਮਿੱਟੀ ਡੇਗਣ ਤੋਂ ਰੋਕ ਗਿਆ ਪ੍ਰਸ਼ਾਸਨ। ਵੈਸੇ ਭਾਈ ਹੁਣ ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਨੇਗੇ।
ਇਸ ਵਾਰ 2023 ਨਾਲੋਂ ਪੁਖਤਾ ਪ੍ਰਬੰਧ ਕਰ ਰੱਖੇ ਨੇਗੇ, ਬੋਰੀਆਂ ਦੇ ਗੱਟੇ ਭਰ ਕੇ ਰੱਖ ਰੱਖੇ ਨੇ। ਇਹ ਸਾਈਡ ਹੈ ਬਾਈ ਨਾਲੀ, ਉਧਰੋਂ ਪਾਣੀ ਆਊਗਾ ਤੇ ਇੱਥੇ ਡਾਫ ਲੱਗੂਗੀ। ਇਹ ਦੇਖੋ ਬਾਈ, ਹਰਿਆਣਾ ਸਰਕਾਰ ਦੇ ਕਰਮਚਾਰੀ ਕੋਈ ਮਿਣਤੀ ਕਰਨ ਲੱਗ ਰਹੇ ਨੇ, ਬੰਨ੍ਹ ਕਿੰਨਾ ਚੌੜਾ ਹੈ, ਕਿੰਨਾ ਉੱਚਾ ਹੈਗਾ। ਸੁਣਨ ਚ ਬਈ ਇਹ ਵੀ ਆਇਆ, ਕਹਿੰਦੇ ਵੀ ਹਰਿਆਣਾ ਸਰਕਾਰ ਇੱਥੇ ਧਾਰਾ 144 ਲਾਗੂ ਕਰਨ ਨੂੰ ਫਿਰਦੀ ਹੈਗੀ। ਯਾਰ, ਇਹਦਾ ਮਤਲਬ ਤਾਂ ਸਿੱਧਾ ਸਿੱਧਾ ਇਹ ਹੈ ਕਿ ਇਹ ਪੰਜਾਬ ਨੂੰ ਡੋਬਣ ਨੂੰ ਫਿਰਦੇ ਹੈਗੇ। ਹਰਿਆਣਾ ਤਾਂ ਛੋਟਾ ਭਰਾ ਮੰਨਿਆ ਗਿਆ ਪੰਜਾਬ ਦਾ, ਪਰ ਇਹ ਵੀ ਕਹਿੰਦੇ ਨਾਲ ਨਹੀਂ ਖੜ ਰਿਹਾ ਇਸ ਟਾਈਮ। ਇਹ ਦੇਖੋ ਬਈ, ਵੈਸੇ ਇੱਥੇ ਪੁਖਤਾ ਪ੍ਰਬੰਧ ਕਰੇ ਗਏ ਨੇ, ਖਾਲੀ ਗੱਟੇ ਕਿਵੇਂ ਰੱਖੇ ਹੋਏ ਨੇਗੇ, ਅੱਗੇ ਗੱਟੇ ਭਰ ਭਰ ਕੇ ਰੱਖੀ ਜਾਂਦੇ ਨੇਗੇ। ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਆਪਾਂ ਜਾ ਕੇ ਜਿੱਥੇ ਸਾਈਫਨ ਨੇਗੇ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਬਾਈ ਜੀ, ਹੁਣ ਆਪਾਂ ਸਾਈਫਨਾਂ ਤੇ ਪਹੁੰਚ ਗਏ। ਆਪਾਂ ਆਏ ਹਾਂ ਉਸ ਸਾਈਡ ਹੈ ਜਿੱਧਰੋਂ ਪਾਣੀ ਆਉਂਦਾ ਹੈਗਾ। ਤੁਸੀਂ ਇਕੱਠ ਦੇਖੋ ਬਾਈ, ਦੋਵੇਂ ਸਾਈਡਾਂ ਤੇ ਕਿੰਨਾ ਹੈਗਾ। ਬਹੁਤ ਦੁਨੀਆ ਆਉਂਦੀ ਹੈ ਬਾਈ, ਜਿਹੜੇ ਜਿਹੜੇ ਇਲਾਕਿਆਂ 'ਚ ਪਾਣੀ ਜਾਂਦਾ, ਸਾਰੇ ਆਉਂਦੇ ਨੇ ਇੱਥੇ। ਦੇਖੋ ਬਾਈ ਤੁਸੀਂ। ਇੱਧਰਲੀ ਸਾਈਡ ਬਾਈ ਪੈਮਾਨਾ ਲੱਗਿਆ ਹੋਇਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਦੇਖੋ ਬਾਈ, ਇਹ ਦੇਖੋ ਸੱਜਣੋ, ਇੱਥੋਂ ਦੇਖ ਕੇ ਐਂ ਲੱਗਦਾ ਬਾਈ ਪਾਣੀ ਦਾ ਵਹਾਅ ਜ਼ਿਆਦਾ ਵਧ ਰਿਹਾ ਹੈਗਾ। ਛੱਲਾਂ ਦੇਖੋ ਤੁਸੀਂ, ਰਫ਼ਤਾਰ ਦੇਖੋ ਪਾਣੀ ਦੀ। ਹਲੇ ਪਾਣੀ ਹੋਰ ਵਧਣ ਦੇ ਆਸਾਰ ਨੇਗੇ। ਮਾਰਕੰਡਾ ਨਦੀ ਦਾ ਪਾਣੀ ਕਹਿੰਦੇ ਇਸੇ 'ਚ ਹੀ ਆਊਗਾ। ਬੂਲੇ ਚੀਕੇ ਵਾਲੀ ਸਾਈਡ ਕਹਿੰਦੇ ਵੀ ਉਛਲ ਰਹੀ ਹੈਗੀ ਨਦੀ। ਬਾਕੀ ਦੱਸਦੇ ਆ ਬਾਈ ਤੁਹਾਨੂੰ ਨਵੀਂ ਅਪਡੇਟ। ਜੀ ਬਾਈ, ਹੁਣ ਆਪਾਂ ਚੱਲੇ ਆ ਦੂਸਰੀ ਸਾਈਡ ਆ, ਜਿੱਧਰ ਘੱਗਰ ਦਾ ਪਾਣੀ ਅੱਗੇ ਜਾਂਦਾ, ਸਰਦੂਲਗੜ੍ਹ ਵਾਲੀ ਸਾਈਡ, ਜਿੱਥੇ ਪੈਮਾਨਾ ਲੱਗਿਆ ਹੋਇਆ ਹੈ ਵੀ ਜੋ ਦੱਸਦਾ ਹੈ ਵੀ ਕਿੰਨੇ ਫੁੱਟ ਪਾਣੀ ਹੋ ਗਿਆ। ਉਹ ਅਪਡੇਟ ਆਪਾਂ ਤੁਹਾਨੂੰ ਦਿੰਦੇ ਆ ਜਾ ਕੇ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਇਹ ਆ ਗਿਆ ਬਾਈ ਉਹ ਸਾਈਫਨ। ਇੱਧਰਲੀ ਸਾਈਡ ਦੇਖੋ ਤੁਸੀਂ ਕਿੰਨੀ ਦੁਨੀਆ ਆ ਗਈ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ ਬਾਈ, ਤੁਹਾਨੂੰ ਪੈਮਾਨਾ ਵੀ ਦਿਖਾਵਾਂਗੇ ਆਪਾਂ। ਪ੍ਰਸ਼ਾਸਨ ਖੜ੍ਹਾ ਹੈਗਾ ਦੋਵੇਂ ਪਾਸੇ।
ਇਹ ਦੇਖੋ ਮਿੱਤਰੋ, ਅੱਜ ਦੀ ਅਪਡੇਟ ਆ 1 ਸਤੰਬਰ ਦੀ, ਕਿੰਨਾ ਤੇਜ਼ ਪਾਣੀ ਹੈਗਾ। ਤੁਹਾਨੂੰ ਦਿਖਾਉਣੇ ਆ ਬਾਈ ਅੱਗੇ ਜਾ ਕੇ। 6 ਫੁੱਟ ਪਾਣੀ ਹੈ ਭਰਾਵੋ, ਅੱਜ ਕੱਲ੍ਹ ਨਾਲੋਂ ਵੱਧ ਗਿਆ ਪਾਣੀ। ਹਲੇ ਹੋਰ ਪਾਣੀ ਵਧਣ ਦੀ ਉਮੀਦ ਹੈਗੀ। ਕਹਿੰਦੇ ਵੀ ਮਾਰਕੰਡਾ ਨਦੀ ਦਾ ਪਾਣੀ ਵੀ ਇਸੇ 'ਚ ਹੀ ਆਊਗਾ ਤੇ ਕੌਸ਼ੱਲਿਆ ਡੈਮ ਦਾ ਵੀ, ਜੇ ਫਲੱਡ ਗੇਟ ਖੋਲ੍ਹੇ ਕੌਸ਼ੱਲਿਆ ਡੈਮ ਦੇ। ਇਸ ਕਰਕੇ ਸਾਰੇ ਸੱਜਣ ਮਿੱਤਰਾਂ ਨੂੰ ਬੇਨਤੀ ਹੈ ਕਿ ਸੁਚੇਤ ਰਹੋ, ਪਾਣੀ ਵੱਧ ਸਕਦਾ ਹੈਗਾ। ਬਾਈ ਜੀ, ਹੁਣ ਆਪਾਂ ਚਾਂਦਪੁਰੇ ਤੋਂ ਚੱਲ ਪਏ ਵਾਪਸ ਤੇ ਤੁਹਾਨੂੰ ਪ੍ਰਸ਼ਾਸਨ ਦਿਖਾਉਣੇ ਹੈਗੇ ਰਾਹ 'ਚ। ਪਹਿਲਾਂ ਖੜਿਆ ਸੀਗਾ ਇੱਥੇ ਹਰਿਆਣੇ ਦਾ ਪ੍ਰਸ਼ਾਸਨ, ਜਿਹੜਾ ਕਿ ਬੰਨ੍ਹ ਤੇ ਮਿੱਟੀ ਪਾਉਣ ਤੋਂ ਰੋਕਦੇ ਨੇਗੇ। ਹਰਿਆਣੇ ਵਾਲੇ ਆਪਦੇ ਵੱਡੇ ਭਾਈ ਨੂੰ ਡੁਬੋਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇਗੇ। ਜੇ ਥੋੜ੍ਹੀ ਥੋੜ੍ਹੀ ਦੋਏ ਪੰਜਾਬ ਤੇ ਹਰਿਆਣਾ ਮਾਰ ਝੱਲਣ, ਫਿਰ ਕਾਹਨੂੰ ਪੰਜਾਬ ਮਰੇ ਬਾਈ ਇਕੱਲਾ। ਪਾਣੀ ਪੀਣ ਨੂੰ ਸਾਰਿਆਂ ਨੂੰ ਚਾਹੀਦਾ ਹੈ ਤੇ ਡੁੱਬਣ ਲਈ ਇਕੱਲਾ ਪੰਜਾਬ।
ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆਂ ਵਾਪਸ। ਇਹ ਦੇਖੋ ਬਾਈ, ਇੱਥੇ ਹਰਿਆਣਾ ਪ੍ਰਸ਼ਾਸਨ ਖੜ੍ਹਿਆ ਹੈਗਾ। ਪੂਰੀ ਪੂਰੀ ਤਿਆਰੀ ਚੱਲ ਰਹੀ ਹੈ ਧਾਰਾ 144 ਲਾਉਣ ਦੀ। ਬਾਕੀ ਦੇਖਦੇ ਹਾਂ ਕੀ ਬਣਦਾ। ਇਸ ਦੇ ਨਾਲ ਹੀ ਆਪਣਾ ਬਲੌਗ ਹੁੰਦਾ ਸਮਾਪਤ। ਮਿਲਦੇ ਹਾਂ ਬਾਈ ਕੱਲ੍ਹ ਨੂੰ ਨਵੇਂ ਬਲੌਗ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਨੂੰ।